ਇਹ ਚਾਹ ਦਾ ਅਮਨਦੀਪ ਜੀ ਇੰਨਾ ਯਾਨੀ ਕਿ ਬੈਨੀਫਿਟ ਆ, ਔਰ ਤੁਹਾਨੂੰ ਸਾਰਿਆਂ ਨੂੰ ਪਹਿਲੀ ਵਾਰ 'ਚ ਬੈਨੀਫਿਟ ਪਤਾ ਲੱਗੂਗਾ ਵੀ ਇਹ ਚਾਹ ਦੇ 2 ਕੱਪ ਪੀ ਕੇ ਵੀ ਤੁਸੀਂ ਭਰ ਪੇਟ ਰੋਟੀ ਖਾਓਗੇ, ਇੰਨਾ ਭੁੱਖ ਵੱਧਦੀ ਆ।
ਕਿਆ ਬਾਤਾਂ ਜੀ।
ਮੈਂ ਕਿਹਾ ਵੀ ਸਾਡੇ ਜਿਹੜੇ ਦਰਸ਼ਕ ਹੈਗੇ ਆ, ਉਹਨਾਂ ਨੂੰ ਇੱਥੋਂ ਹੀ ਸਵਾਦ ਆਉਣ ਲੱਗ ਪੈਣਾ ਇਹਦਾ, ਜਿੰਨੀ ਮਹਿਕ ਜਿਹੜੀ ਇਹਦੀ ਉੱਠਦੀ ਆ ਨਾ ਜੀ, ਇਹਦਾ ਆਨੰਦ ਹੀ ਕੁਛ ਅਲੱਗ ਆ ਜੀ ਇਹਦਾ ਹੁਣ।
ਬਿਲਕੁਲ ਜੀ, ਬਿਲਕੁਲ। ਸਰ 7 ਸਾਲ ਤੋਂ ਨੇਚਰ ਨਾਲ ਜੁੜੇ ਆ। ਉਸ ਤੋਂ ਪਹਿਲਾਂ ਸਰ ਕਹਿੰਦੇ ਵੀ ਮੈਨੂੰ ਕਾਫੀ ਪ੍ਰੋਬਲਮ ਸੀਗੀਆਂ, ਸਿਹਤ ਸੰਬੰਧੀ ਕੁਝ ਕੁਝ ਪ੍ਰੋਬਲਮ ਸੀਗੀਆਂ, ਤੇ ਜਦੋਂ ਦੇ ਉਹ ਨੇਚਰ ਨਾਲ ਜੁੜੇ ਆ, ਉਹਨਾਂ ਦੀਆਂ ਸਾਰੀਆਂ ਪ੍ਰੋਬਲਮਸ ਖਤਮ ਹੋ ਗਈਆਂ।
ਜੀ,
ਸਰ ਥੋੜਾ ਜਿਹਾ ਦੱਸੋ।
ਹਾਂ, ਇਹ ਤੁਹਾਡੀ ਸਕਿਨ ਦਾ ਗਲੋ ਬਿਲਕੁਲ ਬਣਿਆ ਰਹਿੰਦਾ, ਜੋੜਾਂ ਦੀਆਂ ਦਰਦਾਂ ਬਿਲਕੁਲ ਠੀਕ ਹੋ ਜਾਂਦੀਆਂ।
ਠੀਕ ਆ,
ਠੀਕ ਆ ਜੀ। ਤੇ ਇਹਦੇ ਵਿੱਚ ਜਿਹੜੇ ਤੱਤ ਹੈਗੇ ਆ, ਉਹਦੇ ਨਾਲ ਇਹ ਕਿਹਾ ਜਾਂਦਾ ਵੀ ਇਹ 100 ਤੋਂ ਵੱਧ ਬਿਮਾਰੀਆਂ, ਬੜੀ ਲੰਬੀ ਲਿਸਟ ਆ ਉਹਦੀ, 100 ਤੋਂ ਵੱਧ ਬਿਮਾਰੀਆਂ ਦਾ ਜਿਹੜਾ ਇਲਾਜ ਆ।
ਠੀਕ ਆ।
ਪਰ ਮੋਟੀ ਮੋਟੀ ਮੈਂ ਗੱਲ ਕਰਾਂ ਵੀ ਆਪਾਂ ਨੂੰ ਕੋਲੈਸਟਰੋਲ ਦੀ ਬਿਮਾਰੀ ਹੁੰਦੀ ਆ, ਉਹ 'ਚ ਬੜਾ ਫਾਇਦਾ ਕਰਦਾ ਜੀ।
ਹਾਂਜੀ ਹਾਂਜੀ।
ਇਹ ਪੀ ਕੇ ਪਹਿਲਾਂ ਹੁਣ ਤੁਸੀਂ ਦੱਸੋ।
ਹਾਂ, ਲਓ ਜੀ ਲਓ, ਬਿਲਕੁਲ। ਵਾਹ, ਕਿਆ ਬਾਤਾਂ। ਜੋ ਚੀਜ਼ ਕੋਈ ਸਵਾਦ ਲੱਗਦੀ ਹੈ ਨਾ, ਜਿਹੜੀ ਰੂਹ ਨੂੰ ਸਕੂਨ ਪਹੁੰਚਾਉਂਦੀ ਆ, ਉਹਦੇ ਨਾਲ ਮੇਰੀਆਂ ਮੈਂ ਤਾਂ ਅੱਖਾਂ ਬੰਦ ਹੋ ਜਾਂਦੀਆਂ ਮੇਰੀਆਂ ਜਦੋਂ ਵੀ ਠੀਕ ਹੈ ਜੀ।
ਹਾਂ ਹਾਂ, ਮੈਂ ਤਾਂ ਸਹੀ ਗੱਲ ਆ, ਸਹੀ ਗੱਲ ਆ, ਬਿਲਕੁਲ ਸਹੀ ਗੱਲ ਆ ਭਾਜੀ।
ਦੇਖੋ, ਸਾਡੇ ਵੀ ਉਹ ਸਾਰੇ ਸੋਚਦੇ ਹੋਣੇ ਖੁਦ ਹੀ ਮਜ਼ਾ ਲਈ ਜਾਂਦੇ ਆ, ਸਾਨੂੰ ਵੀ ਦੇ ਦਿਓ ਮਜ਼ੇ।
ਹਾਂਜੀ,
ਕੋਈ ਨਹੀਂ, ਤੁਸੀਂ ਇੱਥੇ ਆਓ, ਘੁੰਮਣ ਆਓ ਤੇ ਹਾਂ ਬਿਲਕੁਲ ਬਿਲਕੁਲ ਪਲਾਈ ਜਾਏਗੀ।
ਤੁਹਾਨੂੰ ਪਿਲਾਵਾਂਗੇ।
ਤੇ
ਪਰ ਇਹ ਪੱਤੇ ਆ ਜਿਹਨੂੰ ਆਪਾਂ ਖਾ ਸਕਦੇ, ਚ ਪ੍ਰੋਟੀਨ ਦੀ ਮਾਤਰਾ ਬਹੁਤ ਜ਼ਿਆਦਾ, ਸੋ ਕੈਲਸ਼ੀਅਮ ਮਤਲਬ ਪ੍ਰੋਟੀਨ, ਇੱਦਾਂ ਹੀ ਬਹੁਤ ਸਾਰੇ ਇਹਦੇ ਵਿੱਚ ਵਿਟਾਮਿਨਸ ਤੇ ਜਿਹੜੇ ਮਿਨਰਲਸ ਆ, ਉਹ ਮਾਤਰਾ ਇਹਨਾਂ ਦੀ ਭਰਪੂਰ ਆ।
ਠੀਕ ਹੈ
ਔਰ ਇਹਦਾ ਸ਼ੂਗਰ ਦੇ ਵਿੱਚ ਵੀ ਪਾਊਡਰ ਬਣਾ ਕੇ ਜੇ ਆਪਾਂ ਕਹਿੰਦੇ ਹਾਂ ਅੱਧਾ ਚਮਚ ਆਪਾਂ ਰੋਜ਼ ਲੈ ਲੈਂਦੇ ਹਾਂ ਨਾ ਜੀ, ਫਿਰ ਇਹਦਾ ਬ੍ਰੇਕ ਪਾਉਣੀ ਹੁੰਦੀ ਹੈ ਵੀ ਜਿੱਦਾਂ 20 ਕੁ ਦਿਨ ਲੈ ਲਿਆ, 10 ਕੁ ਦਿਨ ਛੱਡ ਦਿਓ।
ਜੀ, ਜੀ ਜੀ, ਠੀਕ ਠੀਕ। ਦੱਖਣੀ ਰਹਿਮਾਪੁਰ ਵਾਈਲਡ ਲਾਈਫ ਸੈਂਚੁਰੀ ਦੇ ਵਿੱਚ ਬੈਠੇ ਆ ਜੀ, ਤੇ ਡਾਕਟਰ ਅਮਨਦੀਪ ਸਿੰਘ ਹੁਣੀ ਮੇਰੇ ਨਾਲ ਆ, ਤੇ ਸੁਹਾਂਜਣਾ ਦੀ ਚਾਹ ਲੈ ਕੇ ਆਏ ਆ ਸਰ ਹੁਣੀ।
ਹਾਂਜੀ
ਸਰ ਇਹ ਦੱਸੋ ਤੁਸੀਂ ਸੁਹਾਂਜਣਾ ਦੀ ਜਿਹੜੀ ਚਾਹ ਆ, ਇਹਦੇ ਕੀ ਗੁਣ ਆ?
ਜੀ। ਗੁਣ ਤਾਂ ਇੱਦਾਂ ਅਮਨਦੀਪ ਜੀ ਵੀ ਸਮਾਂ ਹੀ ਜਿਹੜਾ ਕਿ ਬਹੁਤ ਲੰਘ ਜਾਣਾ ਤੇ ਗੁਣ ਦੱਸਣ ਲੱਗ ਪਏ, ਪਰ ਫਿਰ ਵੀ ਮੇਨ ਮੇਨ ਚੀਜ਼ਾਂ ਮੈਂ ਜ਼ਰੂਰ ਦੱਸੂੰਗਾ।
ਅੱਛਾ ਜੀ, ਮੇਨ ਮੇਨ, ਹਾਂਜੀ, ਮੇਨ ਮੇਨ, ਹਾਂਜੀ
ਤੇ ਇਹਨੂੰ ਅਸੀਂ ਪੰਜਾਬੀ 'ਚ ਸੁਹਾਂਜਣਾ, ਇੰਗਲਿਸ਼ ਦੇ ਵਿੱਚ ਮੋਰਿੰਗਾ, ਤੇ ਜਿੱਦਾਂ ਸਾਊਥ ਵਿੱਚ ਜਾਂ ਹਿੰਦੀ ਦੇ ਵਿੱਚ ਜੋ ਕਹਿੰਦੇ, ਉਹ ਕਹਿੰਦੇ ਜੀ ਸਹਿਜਨ।
ਜੀ, ਹਾਂਜੀ ਬਿਲਕੁਲ
ਠੀਕ ਹੈ ਜੀ। ਤੇ ਉਹਦੇ ਜਿਹੜੇ ਪੱਤੇ ਆ, ਉਹਨਾਂ ਦੀ ਮੇਨ ਚਾਹ ਬਣਦੀ ਆ।
ਜੀ।
ਜਿੱਦਾਂ ਹੁਣ ਆਪਾਂ ਦੂਜੀ ਚਾਹ ਪੀਂਦੇ ਹਾਂ, ਉਹ ਆਪਾਂ ਵੀ ਪੀ ਲੈਂਦੇ ਹਾਂ ਥੋੜ੍ਹੀ ਬਹੁਤੀ, ਪਰ ਉਸ ਚਾਹ ਦਾ ਸਾਨੂੰ ਸਾਰਿਆਂ ਨੂੰ ਪਤਾ ਵੀ ਇਹਨਾਂ ਗੈਸ ਬਣਦੀ ਆ, ਸਾਨੂੰ ਸਾਰਿਆਂ ਨੂੰ ਪਤਾ ਵੀ ਇਹਨਾਂ ਹੱਡੀਆਂ ਵੀ ਖੁਰਦੀਆਂ, ਸਾਨੂੰ ਸਾਰਿਆਂ ਨੂੰ ਇਹ ਪਤਾ ਵੀ ਜਿਹੜੀ ਇਹ ਚਾਹ ਹੈ ਸਿਹਤ ਵਾਸਤੇ ਕੋਈ ਬਹੁਤੀ ਵਧੀਆ ਨਹੀਂ, ਔਰ ਡਾਕਟਰ ਵੀ ਉਹ ਚਾਹ ਨੂੰ ਬੰਦ ਹੀ ਕਰਦੇ ਆ।
ਹਾਂਜੀ ਹਾਂਜੀ ਬਿਲਕੁਲ ਜੀ। ਹੂੰ
ਪਰ ਜਿਹੜੇ ਬੰਦ ਕਰਦੇ ਆ ਉਹ ਵਿਚਾਰੇ ਆਪ ਹੀ ਪੀ ਜਾਂਦੇ ਆ, ਤੇ ਜਿਹਨੂੰ ਬੰਦ ਕਰਦੇ ਆ ਉਹਨੂੰ ਤਾਂ ਖੈਰ ਵੀ ਪੀਣੀ ਹੁੰਦੀ, ਉਹਦੇ ਕੋਲ ਰਹਿ ਨਹੀਂ ਹੁੰਦਾ।
ਹੂੰ ਬਿਲਕੁਲ ਬਿਲਕੁਲ
ਤੇ ਇੱਕ ਨਾ ਸਾਡੀ ਆਦਤ ਹੁੰਦੀ ਆ ਵੀ ਜਦੋਂ ਚਾਹ ਦਾ ਟਾਈਮ ਆ ਉਸ ਵੇਲੇ ਜੇਕਰ ਉਸ ਆਦਤ ਨੂੰ ਰਿਪਲੇਸ ਕਰ ਦਈਏ, ਜਦੋਂ ਅਸੀਂ ਚਾਹ ਬੰਦ ਕਰਦੇ ਹਾਂ ਤਾਂ ਜਿਹੜੀ ਉਹ ਜਗ੍ਹਾ ਖਾਲੀ ਰਹਿ ਜਾਂਦੀ ਹੈ।
ਜੀ।
ਉਹ ਖਾਲੀ ਜਗ੍ਹਾ ਫਿਰ ਸਾਡਾ ਜਿੱਦਾਂ ਦੰਦ ਟੁੱਟ ਜਾਵੇ ਤਾਂ ਜੀਭ ਬਾਰ-ਬਾਰ ਖਾਲੀ ਜਗ੍ਹਾ ਤੇ ਜਾਂਦੀ ਨਾ, ਇੱਦਾਂ ਜਦੋਂ ਜਗ੍ਹਾ ਖਾਲੀ ਰਹਿ ਜਾਵੇ, ਬਾਰ-ਬਾਰ ਦਿਮਾਗ ਕਹਿੰਦਾ ਵੀ ਤੈਂ ਕੁਝ ਪੀਣਾ ਸੀ, ਤੈਂ ਕੁਝ ਪੀਣਾ ਸੀ, ਤੇ ਬੰਦਾ ਕਰਦੇ ਕਰਾਉਂਦੇ ਉਹ ਚਾਹ ਦੀ ਆਦਤ 'ਚ ਦੁਬਾਰਾ ਫਸ ਹੀ ਜਾਂਦਾ ਫਿਰ।
ਰਹਿ ਜਾਂਦੀ ਆ। ਜੀ ਜੀ ਜੀ। ਪੀਣਾ ਸੀ, ਹਾਂ। ਬਿਲਕੁਲ ਫਸ ਜਾਂਦਾ।
ਤੇ ਸੁਹਾਂਜਣੇ ਦੀ ਚਾਹ ਉਸ ਚਾਹ ਦੀ ਆਦਤ ਨੂੰ ਰਿਪਲੇਸ ਕਰਨ ਵਾਸਤੇ ਆ, ਪਲੱਸ ਇਹ ਬਿਲਕੁਲ ਹੈਲਦੀ ਡਰਿੰਕ ਆ, ਕਿਉਂਕਿ ਇਹਦੇ 'ਚ ਆਪਾਂ ਪੱਤੇ ਲੈ ਕੇ, ਵੈਸੇ ਗਿੱਲੇ ਪੱਤਿਆਂ ਦੀ ਬਣ ਜਾਂਦੀ ਹੈ, ਪਰ ਆਪਾਂ ਪੱਤਿਆਂ ਦਾ ਪਾਊਡਰ ਬਣਾ ਕੇ ਰੱਖਿਆ ਹੈ ਤਾਂ ਕਿ ਲੰਬੇ ਸਮੇਂ ਤੱਕ ਆਪਾਂ ਰੱਖ ਸਕੀਏ।
ਜੀ। ਠੀਕ ਆ। ਠੀਕ ਆ। ਠੀਕ ਆ।
ਤਾਂ ਨੋਰਮਲ ਜਿੱਦਾਂ ਆਪਾਂ ਪਾਣੀ ਪਾਉਂਦੇ ਆ, ਉਹਦੇ 'ਚ ਸਵਾਦ ਅਨੁਸਾਰ ਜੋ ਵੀ ਤੁਸੀਂ ਪਾਉਣਾ, ਦਾਲਚੀਨੀ ਪਾ ਸਕਦੇ ਆ, ਇਲਾਇਚੀਆਂ ਪਾ ਸਕਦੇ ਆ, ਲੌਂਗ ਪਾ ਸਕਦੇ ਆ।
ਠੀਕ ਆ। ਠੀਕ ਆ।
ਤੇ ਆਪਾਂ ਮਤਲਬ ਕਿ ਇਹ ਜਿਹੜੇ ਆ ਪੱਤੇ ਨਾਲ ਉਹਦੇ 'ਚ ਪਾ ਕੇ ਉਬਾਲ ਲਈਦੇ ਆ, ਤੇ ਉਹ ਜਿਹੜੇ ਪੱਤੇ ਆਪਾਂ ਉਬਾਲ ਕੇ ਤੇ ਉਸ ਤੋਂ ਬਾਅਦ ਉਹ 'ਚ ਫਿਰ ਸ਼ੱਕਰ ਪਾਉਂਦਾ, ਮੈਂ ਜ਼ਿਆਦਾ ਚੀਨੀ ਯੂਜ਼ ਨਹੀਂ ਕਰਦਾ।
ਠੀਕ ਆ। ਠੀਕ ਆ, ਠੀਕ।
ਤੇ ਉਹ ਸ਼ੱਕਰ ਪਾ ਲਓ ਜਾਂ ਤੁਸੀਂ ਹਲਕਾ ਜਿਹਾ ਸ਼ਹਿਦ ਪਾ ਸਕਦੇ, ਨਿੰਬੂ ਪਾ ਸਕਦੇ, ਤਾਂ ਲੈਮਨ ਬਣ ਜਾਂਦਾ ਬਹੁਤ ਵਧੀਆ।
ਠੀਕ ਆ। ਠੀਕ ਆ।
ਤੇ ਫਿਰ ਤੁਸੀਂ ਆਰਾਮ ਨਾਲ ਕੱਪਾਂ 'ਚ ਆਹ ਦੇਖੋ ਪਾਉਣੀ ਆ ਆਪਾਂ, ਤੇ ਉਹਦੀਆਂ ਚੁਸਕੀਆਂ ਲੈ ਕੇ ਪੀਣੀ ਆ। ਹੁਣ ਫਾਇਦੇ ਤੁਸੀਂ ਮੇਰੇ ਤੋਂ ਪੁੱਛੇ ਸੀਗੇ।
ਇੱਕ ਵਿੱਚ ਤੁਹਾਨੂੰ ਪੁੱਛਣਾ ਚਾਹੁੰਦਾ, ਸਿਰਫ ਪੱਤੇ ਦਾ ਜਿਹੜਾ ਤੁਸੀਂ ਜਦੋਂ ਪਾਊਡਰ ਬਣਾਇਆ ਆ ਉਹ ਪਾਉਂਦੇ ਆ, ਵਿੱਚ ਕੋਈ ਦੁੱਧ ਨਹੀਂ,
ਜੀ ਜੀ ਹਾਂਜੀ। ਕੋਈ ਦੁੱਧ ਨਹੀਂ ਪਾਉਣਾ, ਕੋਈ ਬਾਜ਼ਾਰ ਵਾਲੀ ਪੱਤੀ ਨਹੀਂ ਪਾਉਣੀ, ਸਿਰਫ ਇਹੀ ਸ਼ੱਕਰ ਜਾਂ ਸਵਾਦ ਵਾਸਤੇ ਤੁਸੀਂ ਇਲਾਇਚੀ ਲੌਂਗ ਪਾ ਸਕਦੇ, ਕੋਈ ਅਦਰਕ ਪਾਉਣਾ ਪਾ ਸਕਦੇ, ਕੋਈ ਉਹ 'ਚ ਪਰੇਸ਼ਾਨੀ ਨਹੀਂ ਹੈਗੀ।
ਸਿਰਫ ਇਹੀ ਤੇ ਸ਼ੱਕਰ, ਇਲਾਇਚੀ ਲੌਂਗ ਪਾ ਸਕਦੇ। ਠੀਕ ਆ, ਠੀਕ, ਠੀਕ ਆ
ਤੇ ਫਾਇਦੇ ਮੈਂ ਦੱਸਣ ਲੱਗਾ ਸੁਹਾਂਜਣੇ ਦੇ ਫਾਇਦੇ।
ਜੀ।
ਸੁਹਾਂਜਣੇ ਦੇ ਜਿਹੜੇ ਫਾਇਦੇ ਆ ਉਹ ਇੰਨੇ ਆ ਕਿ ਇਹਦੇ 'ਚ ਕਿਹਾ ਜਾਂਦਾ ਵੀ ਇਹ ਜਿਹੜਾ ਨਾ ਕਿ ਸੰਜੀਵਨੀ ਬੂਟੀ ਹੈ ਜੀ, ਇਹਨੂੰ ਵੀ ਸੰਜੀਵਨੀ ਬੂਟੀ ਦਾ ਦਰਜਾ ਦਿੱਤਾ ਗਿਆ, ਕਿਉਂਕਿ ਇਹਦੇ ਵਿੱਚ ਕੈਲਸ਼ੀਅਮ ਦੀ ਗੱਲ ਕਰੀਏ, ਕੈਲਸ਼ੀਅਮ ਭਰਪੂਰ ਆ।
ਅੱਛਾ ਜੀ। ਠੀਕ ਆ। ਠੀਕ ਆ।
ਆਮ ਤੌਰ ਦੇ ਉੱਤੇ ਪੱਤਿਆਂ ਦੇ ਵਿੱਚ ਜਿਹੜੇ ਪੱਤੇ ਆਪਾਂ ਖਾਂਦੇ ਉਹਨਾਂ 'ਚ ਕੈਲਸ਼ੀਅਮ ਦੀ ਮਾਤਰਾ ਜਿਹੜੀ ਕੁਆਂਟੀਟੀ ਉਨੀ ਜ਼ਿਆਦਾ ਨਹੀਂ ਹੁੰਦੀ, ਤੇ ਜਿਹੜੇ ਹੁਣ ਪੱਠੇ ਹੁੰਦੇ ਆ ਉਹਨਾਂ 'ਚ ਕੈਲਸ਼ੀਅਮ ਹੁੰਦਾ ਹੈ, ਪਰ ਉਹ ਮੱਝਾਂ ਗਾਵਾਂ ਵਾਸਤੇ ਸਾਨੂੰ ਡਾਈਜੈਸਟ ਨਹੀਂ ਹੋਣਾ।
ਠੀਕ ਆ। ਹੂੰ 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 ਸਾਨੂੰ ਡਾਈਜੈਸਟ।
ਤੇ ਇਹ 'ਚ ਕੈਲਸ਼ੀਅਮ ਦੀ ਮਾਤਰਾ ਭਰਪੂਰ ਆ, ਔਰ ਇਹ ਇਕੱਲੇ ਪੱਤੇ ਆ ਜਿਹਦੇ ਵਿੱਚ ਪ੍ਰੋਟੀਨ ਦੀ ਮਾਤਰਾ ਵੀ ਬਹੁਤ ਆ।
ਠੀਕ ਆ। ਹੂੰ ਹੂੰ। ਅੱਛਾ ਜੀ।
ਹਾਂਜੀ, ਜਿਹੜੇ ਦੂਜੇ ਪੱਤੇ ਜਿਹਨਾਂ 'ਚ ਪ੍ਰੋਟੀਨ ਦੀ ਮਾਤਰਾ ਜ਼ਿਆਦਾ, ਫਿਰ ਉਹ ਆ ਗਿਆ ਉਹ ਨੇਪੀਅਰ ਬਾਜਰਾ, ਉਹ 'ਚ ਪ੍ਰੋਟੀਨ ਦੀ ਮਾਤਰਾ ਜ਼ਿਆਦਾ, ਪਰ ਆਪਾਂ ਬਾਜਰਾ ਖਾ ਨਹੀਂ ਸਕਦੇ ਆਪਾਂ। ਪਰ ਇਹ ਪੱਤੇ ਆ ਜਿਹਨੂੰ ਆਪਾਂ ਖਾ ਸਕਦੇ, ਇਹ 'ਚ ਪ੍ਰੋਟੀਨ ਦੀ ਮਾਤਰਾ ਬਹੁਤ ਜ਼ਿਆਦਾ। ਸੋ ਕੈਲਸ਼ੀਅਮ ਮਤਲਬ ਪ੍ਰੋਟੀਨ, ਇੱਦਾਂ ਹੀ ਬਹੁਤ ਸਾਰੇ ਇਹਦੇ ਵਿੱਚ ਵਿਟਾਮਿਨਸ ਤੇ ਜਿਹੜੇ ਮਿਨਰਲਸ ਆ, ਉਹ ਮਾਤਰਾ ਇਹਨਾਂ ਦੀ ਭਰਪੂਰ ਆ।
ਹੂੰ ਹੂੰ। ਠੀਕ ਆ।
ਔਰ ਇਹਦਾ ਸ਼ੂਗਰ ਦੇ ਵਿੱਚ ਵੀ ਪਾਊਡਰ ਬਣਾ ਕੇ ਜੇ ਆਪਾਂ ਕਹਿੰਦੇ ਹਾਂ ਅੱਧਾ ਚਮਚ ਆਪਾਂ ਰੋਜ਼ ਲੈ ਲੈਂਦੇ ਹਾਂ ਨਾ ਜੀ, ਫਿਰ ਇਹਦਾ ਬ੍ਰੇਕ ਪਾਉਣੀ ਹੁੰਦੀ ਹੈ, ਵੀ ਜਿੱਦਾਂ 20 ਕੁ ਦਿਨ ਲੈ ਲਿਆ, 10 ਕੁ ਦਿਨ ਛੱਡ ਦਿਓ।
ਜੀ ਜੀ ਜੀ। ਠੀਕ। ਠੀਕ।
ਤੇ ਪਹਿਲਾਂ ਪਹਿਲਾਂ ਤੁਸੀਂ ਇੱਦਾਂ ਕਰੋ ਵੀ ਹਫ਼ਤੇ ਦੇ ਵਿੱਚ ਤੁਸੀਂ 3-4 ਦਿਨ ਲਾਓ, 2-3 ਦਿਨ ਛੱਡ ਦਿਓ, ਕਿਉਂਕਿ ਇਹ ਆਪਾਂ ਨੂੰ ਜਿਹੜਾ ਸਾਡਾ ਸਰੀਰ ਆ ਉਹਦੀ ਸੂਟੇਬਿਲਟੀ ਬਣਾਉਣੀ ਹੁੰਦੀ ਆ, ਸਰੀਰ ਨੂੰ ਯੂਜ਼ ਟੂ ਬਣਾਉਣਾ ਹੁੰਦਾ ਆਪਾਂ ਨਾ।
ਹੂੰ। ਠੀਕ ਹੈ, ਠੀਕ। ਠੀਕ ਹੈ, ਠੀਕ।
ਤੇ ਇੱਦਾਂ ਆਪਾਂ ਵਿੱਚ ਵਿੱਚ ਛੱਡ ਕੇ ਵਿੱਚ ਵਿੱਚ ਲੈ ਕੇ ਇਹਨੂੰ ਰੈਗੂਲਰ ਵੀ ਆਪਾਂ ਯੂਜ਼ ਕਰ ਸਕਦੇ ਹਾਂ।
ਠੀਕ ਆ।
ਔਰ ਬਹੁਤ ਸਾਰੀਆਂ ਜਗ੍ਹਾਵਾਂ 'ਤੇ ਮੋਰਿੰਗੇ ਦਾ ਆਟਾ ਵੀ ਆਉਂਦਾ ਜੀ, ਆਟੇ 'ਚ ਗੁੰਨ ਕੇ ਫਿਰ ਉਹਦੇ ਰਸ ਵੀ ਆਉਂਦੇ ਆ ਜੀ, ਬਿਸਕੁਟ ਵੀ ਆਉਂਦੇ ਆ।
ਠੀਕ। ਤੇ ਸੁਹਾਂਜਣਾ ਕਹਿੰਦੇ ਆ।
ਸੁਹਾਂਜਣਾ ਦਾ ਹੀ ਜਿਹੜਾ ਸਾਇੰਟੀਫਿਕ ਨੇਮ ਆ ਉਹ ਮੋਰਿੰਗਾ ਜੀ, ਤੇ ਉਹਨੂੰ ਆਪਾਂ ਹਿੰਦੀ 'ਚ ਸਹਿਜਨ ਕਹਿ ਦਿੰਦੇ ਜੀ, ਠੀਕ ਹੈ ਨਾ ਜੀ।
ਠੀਕ ਹੈ, ਠੀਕ ਹੈ। ਠੀਕ ਹੈ, ਠੀਕ ਹੈ, ਠੀਕ ਹੈ। ਚਲੋ ਚਲੋ।
ਤੇ ਇਹ ਜਿਹੜਾ ਮੋਰਿੰਗਾ ਆ, ਇਹ ਜਿਹਨੂੰ ਸੁਹਾਂਜਣਾ ਆਪਾਂ ਕਹਿੰਦੇ ਆ, ਇਹਦੇ ਨਾਲ ਤੁਹਾਡੀ ਜੋੜਾਂ ਦੀਆਂ ਦਰਦਾਂ, ਠੀਕ ਹੈ ਨਾ, ਇਹ ਤੁਹਾਡੀ ਸਕਿਨ ਦਾ ਗਲੋ ਬਿਲਕੁਲ ਬਣਿਆ ਰਹਿੰਦਾ, ਜੋੜਾਂ ਦੀਆਂ ਦਰਦਾਂ ਬਿਲਕੁਲ ਠੀਕ ਹੋ ਜਾਂਦੀਆਂ, ਠੀਕ ਹੈ ਜੀ।
ਠੀਕ ਹੈ। ਠੀਕ ਆ। ਹੂੰ ਹੂੰ ਹੂੰ। ਠੀਕ ਆ।
ਤੇ ਇਹਦੇ ਵਿੱਚ ਜਿਹੜੇ ਤੱਤ ਹੈਗੇ ਆ ਉਹਦੇ ਨਾਲ ਇਹ ਕਿਹਾ ਜਾਂਦਾ ਵੀ ਇਹ 100 ਤੋਂ ਵੱਧ ਬਿਮਾਰੀਆਂ, ਬੜੀ ਲੰਬੀ ਲਿਸਟ ਆ ਉਹਦੀ, 100 ਤੋਂ ਵੱਧ ਬਿਮਾਰੀਆਂ ਦਾ ਜਿਹੜਾ ਇਲਾਜ ਆ।
ਠੀਕ ਆ।
ਪਰ ਮੋਟੀ ਮੋਟੀ ਮੈਂ ਗੱਲ ਕਰਾਂ ਵੀ ਆਪਾਂ ਨੂੰ ਕੋਲੈਸਟਰੋਲ ਦੀ ਬਿਮਾਰੀ ਹੁੰਦੀ ਆ, ਉਹ 'ਚ ਬੜਾ ਫਾਇਦਾ ਕਰਦਾ ਜੀ।
ਹਾਂਜੀ ਹਾਂਜੀ ਹਾਂਜੀ।
ਇੱਦਾਂ ਹੀ ਬਸ ਇਕੱਲਾ ਪਾਊਡਰ ਹੀ ਖਾਈ ਜਾਓ, ਹੋਰ ਭਾਵੇਂ ਪਾਊਡਰ ਖਾਈ ਜਾਓ, ਤੇ ਜਿਹੜੇ ਚਾਹ ਆ ਆਪਣੀ ਬੰਦ ਕਰ ਦਈਏ, ਮਿੱਠੇ ਵਾਲੀ ਤੇ ਦੁੱਧ ਵਾਲੀ ਤੇ ਪੱਤੀ ਵਾਲੀ, ਤੇ ਜਿਹੜੀ ਆਹ ਚਾਹ ਸੁਹਾਂਜਣੇ ਵਾਲੀ ਆਪਾਂ ਹੁਣ ਪੀਣ ਲੱਗੇ ਹਾਂ, ਤੁਹਾਨੂੰ ਵੀ ਪਿਲਾਵਾਂਗੇ, ਇਹ ਫਿਰ ਤੁਸੀਂ ਦੱਸੋ ਵੀ ਸਵਾਦ ਕਿੱਦਾਂ ਦਾ, ਠੀਕ ਹੈ।
ਠੀਕ ਆ। ਜੀ ਜੀ ਜੀ, ਬਿਲਕੁਲ। ਨਹੀਂ, ਜ਼ਰੂਰ ਜ਼ਰੂਰ ਜ਼ਰੂਰ।
ਇਹ ਆਪਾਂ ਚਾਹ ਪੀਣ ਲੱਗ ਪਈਏ, ਸਾਡਾ ਕੋਲੈਸਟਰੋਲ ਕੰਟਰੋਲ ਹੋ ਜੂ, ਸਾਡਾ ਬਲੱਡ ਪ੍ਰੈਸ਼ਰ ਕੰਟਰੋਲ ਹੋ ਜੂ, ਸਾਡੀ ਜਿਹੜੀ ਆ ਛੋਟੇ ਲੈਵਲ ਦੇ ਉੱਤੇ ਜਿੱਦਾਂ ਬੱਚਿਆਂ ਨੂੰ ਜਿੱਦਾਂ ਆਪਾਂ ਹਲਕਾ ਹਲਕਾ ਮੋਰਿੰਗਾ ਦਿੰਦੇ ਆ, ਪਰ ਇਹ ਜਿਹੜਾ ਆਪਾਂ ਕਹਿੰਦੇ 12-13 ਸਾਲ ਤੋਂ ਬਾਅਦ ਹੀ ਸਪਲੀਮੈਂਟ ਜਿਹੜੀਆਂ ਚੀਜ਼ਾਂ ਦੇਣੀਆਂ ਚਾਹੀਦੀਆਂ, ਪਰ ਇਹ ਮੋਰਿੰਗਾ ਆਪਾਂ ਮੇਥੀ ਵਾਂਗੂ ਰੋਟੀਆਂ 'ਚ ਵੀ ਪਾ ਕੇ ਖਾ ਸਕਦੇ।
ਹੂੰ। ਹੂੰ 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 ਹੂੰ। ਠੀਕ ਆ, ਠੀਕ ਆ, ਠੀਕ ਆ,
ਠੀਕ ਹੈ ਨਾ ਜੀ? ਤਾਂ ਇਹਦੇ ਨਾਲ ਜਿਹੜਾ ਸ਼ੂਗਰ ਵੀ ਕੰਟਰੋਲ ਹੁੰਦੀ ਹੈ ਜੀ।
ਠੀਕ ਆ,
ਤੇ ਹੋਰ ਜਿੱਦਾਂ ਵਾਲ ਵੀ ਜਿਹੜੇ ਆ ਥੋੜ੍ਹੇ ਜਿਹੇ ਮਤਲਬ ਕਿ ਕਹਿ ਲਓ ਕਿ ਬਰਾਊਨਿਸ਼ ਟੱਚ ਦੇ ਉੱਤੇ ਆਉਣੇ ਸ਼ੁਰੂ ਹੋ ਜਾਂਦੇ ਆ। ਤੇ ਹੋਰ ਵੀ ਮੈਂ ਜਿੱਦਾਂ ਦੱਸਿਆ ਵੀ ਇਹਨੂੰ ਜੇ ਤੁਸੀਂ ਨੈੱਟ ਦੇ ਉੱਤੇ ਖੋਜੋ, ਤੁਹਾਨੂੰ 100 ਬਿਮਾਰੀਆਂ ਦੇ ਇਲਾਜ ਮੋਰਿੰਗੇ ਦੇ ਨਾਲ ਲੱਭਣੇ ਆ।
ਠੀਕ ਆ, ਠੀਕ ਆ,
ਤੇ ਮੈਂ ਇਹ ਕਹਿੰਦਾ ਵੀ ਐਦਾਂ ਮੋਰਿੰਗਾ ਖਾਣ ਨਾਲੋਂ ਤੇ ਅਸੀਂ ਇਹਨੂੰ ਇੱਕ ਆਦਤ ਬਣਾ ਲਈਏ।
ਠੀਕ ਆ। ਹੂੰ। ਆਦਤ ਬਣਾ ਲਈਏ, ਸਹੀ ਗੱਲ ਆ।
ਜਿੱਦਾਂ ਚਾਹ ਦੀ ਆਦਤ ਪਈ ਤਾਂ ਆਪਾਂ ਸਿਹਤ ਵੀ ਖਰਾਬ ਕਰ ਲਈ, ਪਰ ਛੱਡਦੇ ਨਹੀਂ ਪਏ ਉਹ।
ਹੂੰ ਹੂੰ ਹੂੰ।
ਐਦਾਂ ਆਪਾਂ ਇਹਦੀ ਚਾਹ ਦੀ ਆਦਤ ਪਾ ਲਈਏ ਨਾ, ਤਾਂ ਉਹਦੀ ਚਾਹ ਦੇ ਨਾਲ ਹੀ ਬਹੁਤ ਸਾਰੀਆਂ ਖੂਬੀਆਂ ਸਾਡੇ ਸਰੀਰ 'ਚ ਫਾਇਦਾ ਹੋ ਜਾਣਾ।
ਚਾਹ 'ਚ ਚਾਹ 'ਚ I think ਨਸ਼ਾ ਜਿਹੜਾ ਨਿਕੋਟਿਨ ਹੁੰਦੀ ਕਿ ਕੈਫੀਨ ਹੁੰਦੀ?
ਚਾਹ ਦੇ ਵਿੱਚ ਜਿਹੜੀ ਆ ਉਹ ਕੈਫੀਨ ਹੀ ਹੁੰਦੀ ਹੈ ਜੀ ਬੇਸਿਕਲੀ।
ਕੈਫੀਨ ਕਾਲੀ ਚਾਹ ਦੇ ਵਿੱਚ, ਹਾਂਜੀ ਜੀ, ਨਸ਼ਾ ਹੀ ਆ ਫਿਰ ਉਹ।
ਹਾਂਜੀ, ਕਾਲੀ ਚਾਹ ਦੇ ਵਿੱਚ ਉਹ ਨਸ਼ਾ ਵੀ ਹੁੰਦਾ, ਉਹ ਨਸ਼ੇ 'ਚ ਹੀ ਆਪਾਂ ਫਸਦੇ, ਪਰ ਇਹਦੇ 'ਚ ਇੱਦਾਂ ਦੀ ਕੋਈ ਵੀ ਨਿਕੋਟਿਨ ਜਾਂ ਕੈਫੀਨ ਨਹੀਂ ਆ।
ਹਾਂਜੀ ਜੀ ਜੀ ਜੀ। ਹਾਂ, ਇਹਦੇ ਵਿੱਚ ਹੈ ਨਹੀਂ ਕੋਈ। ਹਾਂ
ਪਰ ਇਹ ਜ਼ਰੂਰ ਆ ਵੀ ਜਦੋਂ ਚਾਹ ਦੀ ਜ਼ਰੂਰਤ ਆ ਸਾਨੂੰ ਉਸ ਜਗ੍ਹਾ ਜੇ ਆਪਾਂ ਇਹਦਾ ਇਹ ਪੀ ਲਈਏ ਚਾਹ ਇਹ ਮੋਰਿੰਗਾ ਵਾਲੀ, ਤਾਂ ਸਾਡੀ ਉਹ ਜਿਹੜਾ ਰਿਪਲੇਸ ਹੋ ਜਾਂਦੀ ਆ ਤੇ ਹੌਲੀ ਹੌਲੀ ਬੰਦਾ ਉਸ ਆਦਤ 'ਚੋਂ ਫਿਰ ਬਾਹਰ ਆ ਜਾਂਦਾ ਜੀ।
ਜੀ, ਬਿਲਕੁਲ। ਚਲੋ ਬਿਲਕੁਲ ਜੀ, ਬਿਲਕੁਲ ਪਾਓ ਜੀ।
ਠੀਕ ਆ ਨਾ ਜੀ? ਤਾਂ ਇਹ ਆ ਜੀ, ਪਾਈਏ ਜੀ ਫਿਰ। ਠੀਕ ਹੈ। ਤੇ ਆਹ ਲਓ ਜੀ, ਤੁਸੀਂ ਇਹਦਾ ਕਲਰ ਹੀ ਦੇਖੋ ਮਹਾਰਾਜ।
ਕਿਆ ਬਾਤਾਂ ਜੀ,
ਮੈਂ ਕਿਹਾ ਜੀ ਸਾਡੇ ਜਿਹੜੇ ਦਰਸ਼ਕ ਹੈਗੇ ਆ ਉਹਨਾਂ ਨੂੰ ਇੱਥੋਂ ਹੀ ਸਵਾਦ ਆਉਣ ਲੱਗ ਪੈਣਾ ਇਹਦਾ, ਜਿੰਨੀ ਮਹਿਕ ਜਿਹੜੀ ਇਹਦੀ ਉੱਠਦੀ ਆ ਨਾ ਜੀ, ਇਹਦਾ ਆਨੰਦ ਹੀ ਕੁਛ ਅਲੱਗ ਆ ਜੀ।
ਬਿਲਕੁਲ ਜੀ, ਬਿਲਕੁਲ।
ਇਹਦਾ ਹੁਣ ਪੀ ਕੇ ਪਤਾ ਲੱਗੂ
ਸਹੀ ਕਿਹਾ ਜੀ, ਸਹੀ ਕਿਹਾ, ਬਿਲਕੁਲ। ਦੇਖੋ, ਮੈਂ ਗੱਲ ਦੱਸਣੀ ਚਾਹੁੰਦਾ ਆਪਣੇ ਸਾਰੇ ਵਿਊਅਰਸ ਨੂੰ, ਸਰ 7 ਸਾਲ ਤੋਂ ਨੇਚਰ ਨਾਲ ਜੁੜੇ ਆ। ਉਸ ਤੋਂ ਪਹਿਲਾਂ ਸਰ ਕਹਿੰਦੇ ਵੀ ਮੈਨੂੰ ਕਾਫੀ ਪ੍ਰੋਬਲਮ ਸੀਗੀਆਂ, ਸਿਹਤ ਸੰਬੰਧੀ ਕੁਝ ਕੁਝ ਪ੍ਰੋਬਲਮ ਸੀਗੀਆਂ, ਤੇ ਜਦੋਂ ਦੇ ਉਹ ਨੇਚਰ ਨਾਲ ਜੁੜੇ ਆ, ਉਹਨਾਂ ਦੀਆਂ ਸਾਰੀਆਂ ਪ੍ਰੋਬਲਮਸ ਖਤਮ ਹੋ ਗਈਆਂ।
ਜੀ।
ਸਰ ਥੋੜ੍ਹਾ ਜਿਹਾ ਦੱਸੋ
ਹਾਂ ਬਿਲਕੁਲ ਜੀ, 2016 ਤੋਂ ਮਤਲਬ ਜ਼ਿਆਦਾ ਗਹਿਰਾ ਜੰਗਲ ਭਰਾਉਣ ਮੈਂ ਤਾਂ 14 ਤੋਂ ਸ਼ੁਰੂ ਹੋ ਗਿਆ ਸੀ, ਪਰ ਜੌਬ ਜੂਬ ਛੱਡ ਕੇ 2016 ਐਂਡ ਤੇ 17 ਜਨਵਰੀ ਤੋਂ ਲਗਾਤਾਰ ਇੱਧਰ ਆ।
ਜੀ। ਜੀ
ਤੇ ਉਹ ਤੋਂ ਬਾਅਦ ਤਾਂ ਖੈਰ ਜਿਹੜੀਆਂ ਪ੍ਰੋਬਲਮ ਤਾਂ ਇੱਦਾਂ ਉੱਡ ਗਈਆਂ ਨਾ, ਜਿੱਦਾਂ ਆਪਾਂ ਕਹਿੰਦੇ ਗਧੇ ਦੇ ਸਿਰ ਤੋਂ ਸਿੰਗ ਉੱਡ ਗਏ।
ਦੇਖੋ ਜੀ, ਮੈਂ ਬੜਾ ਹੈਰਾਨ ਆ, ਮਤਲਬ ਕਿ ਵੀ ਚੰਗਾ ਵੀ ਲੱਗਦਾ, ਤੇ ਮੈਂ ਸਾਰੇ ਜਿੱਦਾਂ ਵਿਊਅਰਸ ਨੂੰ ਕਹਿਣਾ ਵੀ ਚਾਹੁੰਦਾ, ਤੇ ਧਿਆਨ ਨਾਲ ਸੁਣਿਓ ਡਾਕਟਰ ਸਾਹਿਬ ਦੀ ਗੱਲ ਨੂੰ
ਠੀਕ ਹੈ ਨਾ ਜੀ? ਹਾਂ ਹਾਂਜੀ ਹਾਂਜੀ। ਤੇ 2009 ਦੇ ਵਿੱਚ ਮੇਰਾ ਪਿੱਤੇ ਦਾ ਆਪਰੇਸ਼ਨ ਹੋਇਆ ਜੀ, ਮੇਰਾ ਗਾਲ ਬਲੈਡਰ ਨਹੀਂ ਹੈਗਾ। ਤੇ ਮੈਨੂੰ ਇਹ ਉਦੋਂ ਪ੍ਰੈਸਕ੍ਰਿਪਸ਼ਨ ਜਿਹੜੀ ਡਾਕਟਰਸ ਵੱਲੋਂ ਇਹ ਸੀਗੀ ਵੀ ਤੁਸੀਂ ਕੋਈ ਵੀ ਪਕੌੜੇ ਨਹੀਂ ਖਾ ਸਕਦੇ, ਤੁਸੀਂ ਮਤਲਬ ਹੈਵੀ ਫੂਡ ਨਹੀਂ ਖਾ ਸਕਦੇ, ਫੈਟ ਵਾਲੀਆਂ ਚੀਜ਼ਾਂ ਨਹੀਂ ਖਾ ਸਕਦੇ।
ਜੀ। ਜੀ, ਫੈਟ ਵਾਲੀਆਂ ਚੀਜ਼ਾਂ ਨਹੀਂ ਖਾ ਸਕਦੇ ਜੀ। ਜੀ
ਜੇ ਤੁਸੀਂ ਖਾਓਗੇ ਜਾਂ ਤਾਂ ਤੁਸੀਂ ਫੈਟੀ ਹੋ ਜਾਓਗੇ ਤੇ ਜਾਂ ਫਿਰ ਤੁਹਾਡਾ ਕੋਲੈਸਟਰੋਲ ਵਧੂਗਾ, ਠੀਕ ਹੈ, ਜਾਂ ਦਿਲ ਦੀ ਪ੍ਰੋਬਲਮ ਆ ਸਕਦੀ ਹੈ।
ਜੀ ਜੀ ਜੀ।
ਇਨਡਾਈਜੈਸ਼ਨ ਤਾਂ ਤੁਹਾਨੂੰ ਕਹਿੰਦੇ ਜੀ ਹੁਣ ਰਹਿਣੀ ਹੀ ਰਹਿਣੀ ਆ, ਵੀ ਤੁਹਾਨੂੰ ਯਾਨੀ ਕਿ ਉਹ ਜਿੱਦਾਂ ਜੈਲੋਸਿਲ ਦੀਆਂ ਗੋਲੀਆਂ ਦਿੰਦੇ ਹੁੰਦੇ ਸੀ ਜਾਂ ਪੁਦੀਨ ਹਰੇ ਦੀਆਂ ਗੋਲੀਆਂ ਵੀ ਉਹ ਖਾਣੀਆਂ ਤੁਹਾਨੂੰ ਪੈਣੀਆਂ, ਐਂਟੀ ਐਸਿਡ ਆਪਾਂ ਕਹਿੰਦੇ ਆ ਨਾ ਵੀ ਸਵੇਰੇ ਆਪਾਂ ਸਵੇਰੇ ਉੱਠ ਕੇ ਖਾਣੀ ਆ, ਉਹ ਮੈਂ ਚੱਲਦੀਆਂ ਸੀ ਜੀ ਮੇਰੀਆਂ ਥੋੜ੍ਹੀ ਥੋੜ੍ਹੀਆਂ ਨਾ, ਕਦੇ ਕਦੇ ਚੱਲਦੀਆਂ ਸੀਗੀਆਂ।
ਉਹ ਤੁਹਾਡੀਆਂ ਉਹ ਓਮੇਪਰਾਜ਼ੋਲ ਜਿਹਨੂੰ ਐਸਿਡ ਸਵੇਰੇ ਉੱਠ ਕੇ ਖਾਲੀ ਪੇਟ ਖਾਣੇ, ਐਂਟਾਸਿਡ, ਹਾਂਜੀ ਜੀ ਜੀ ਜੀ। ਕਿਆ ਬਾਤ ਆ, ਚੱਲਦੀਆਂ ਹੋਣੀਆਂ ਬਿਲਕੁਲ।
ਤੇ ਜਦੋਂ ਤੋਂ ਮੈਂ ਨੇਚਰ ਦੇ ਵਿੱਚ ਆਇਆ ਤਾਂ ਮੈਨੂੰ ਜਿੱਦਾਂ ਸੁਹਾਂਜਣੇ ਦੀ ਚਾਹ ਮਿਲੀ ਜਾਂ ਹੋਰ ਕੁਦਰਤੀ ਚੀਜ਼ਾਂ ਮਿਲੀਆਂ, ਸਾਥੀਓ ਯਕੀਨ ਕਰਿਓ ਮੈਂ ਪਕੌੜੇ ਵੀ ਛਕ ਲੈਂਦਾ ਜੀ ਹਿਸਾਬ ਨਾਲ, ਪਰ ਵੀ ਇੱਦਾਂ ਮਤਲਬ ਉੱਭੜ ਬਾਹੇ ਨਹੀਂ ਵੀ ਖਾਈ ਚਲੋ।
ਜੀ। ਜੀ
ਦੂਜੀ ਚਾਹ ਵੀ ਕਿਤੇ ਕਿਤੇ ਜਿੱਦਾਂ ਪਿੰਡਾਂ 'ਚ ਆਪਾਂ ਜਾਂਦੇ ਹਾਂ, ਕਈ ਆਫਰ ਕਰਦੇ ਆ ਤਾਂ ਉਹ ਵੀ ਪੀ ਲਈਦੀ ਹੈ, ਕੋਈ ਇੱਦਾਂ ਦੀ ਗੱਲ ਨਹੀਂ, ਪਰ ਥੋੜ੍ਹੀ।
ਜੀ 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 ਹਾਂ, ਥੋੜੀ, ਹਾਂਜੀ।
ਪਰ ਇਸ ਚੀਜ਼ ਨੇ ਮੈਨੂੰ ਇੰਨਾ ਲਾਭ ਦਿੱਤਾ ਇਸ ਸੁਹਾਂਜਣੇ ਦੀ ਚਾਹ ਨੇ ਵੀ ਅੱਜ ਤੱਕ ਮੈਨੂੰ ਪਿਛਲੇ 7 ਸਾਲ ਤੋਂ ਇੱਕ ਵਾਰ ਵੀ ਸਵੇਰੇ ਖਾਲੀ ਪੇਟ ਵਾਲਾ ਕੈਪਸੂਲ ਨਹੀਂ ਖਾਣਾ ਪਿਆ।
ਅੱਛਾ।
ਕੋਈ ਗੈਸ ਵਾਲੀ ਜਿਹੜੀ ਐਂਟਾਐਸਿਡ ਜਾਂ ਕੋਈ ਵੀ ਕੈਪਸੂਲ ਜਾਂ ਕੋਈ ਜਿੱਦਾਂ ਜੈਲੋਸਿਲ ਦੀਆਂ ਸ਼ੀਸ਼ੀਆਂ ਪੀਂਦੇ ਆਪਾਂ, ਉਹ ਨਹੀਂ ਪੀਣੀਆਂ ਪਈਆਂ ਬਿਲਕੁਲ ਨਹੀਂ।
ਹੂੰ ਠੀਕ ਆ, ਠੀਕ ਆ,
ਬਸ ਇੱਕ ਜ਼ਰੂਰ ਹੈ ਕਿੱਦਾਂ ਸੁਹਾਂਜਣੇ ਦੀ ਚਾਹ।
ਠੀਕ ਆ।
ਵੈਸੇ ਜਿੱਦਾਂ ਹੁਣ ਆਪਾਂ ਕਈ ਵਾਰੀ ਵਿਆਹ ਸ਼ਾਦੀਆਂ 'ਚ ਵੀ ਜਾਂਦੇ ਹਾਂ, ਉੱਥੇ ਕੁਛ ਨਾ ਕੁਛ ਚੀਜ਼ਾਂ, ਕਿਉਂਕਿ ਪਨੀਰ ਵੀ ਖਾ ਲੈਂਦਾ, ਸਭ ਕੁਛ ਖਾ ਲੈਂਦਾ ਮੈਂ, ਅਤੇ ਫਿਜ਼ੀਕ ਵੀ ਤੁਹਾਨੂੰ ਪਤਾ ਹੀ ਹੈ ਕਿ ਬਹੁਤ ਜ਼ਿਆਦਾ ਕੋਈ ਮੋਟਾਪਾ ਨਹੀਂ ਹੈਗਾ, ਬਿਲਕੁਲ ਫਿੱਟ ਹਾਂ ਆਪਾਂ, ਕਿਉਂਕਿ ਜਿੰਨੀ ਉਮਰ ਉਹਦੇ ਹਿਸਾਬ ਨਾਲ ਐਨ ਫਿੱਟ ਹਾਂ।
ਜੀ ਜੀ। ਹੂੰ ਹੂੰ ਹਾਂ ਬਿਲਕੁਲ ਫਿੱਟ ਆ, ਹਾਂ ਬਿਲਕੁਲ ਬਿਲਕੁਲ।
ਅਤੇ ਏਜ ਸਰ ਮੈਂ 44 ਕ੍ਰੋਸ ਕਰ ਗਿਆ ਜੀ, 44 ਕ੍ਰੋਸ ਕਰ ਗਿਆ, ਠੀਕ ਹੈ ਨਾ ਜੀ।
ਕਿੰਨੀ ਏਜ ਕਿੰਨੀ ਸਰ ਆਪਣੀ, ਮੈਂ ਪੁੱਛਿਆ ਵੀ ਨਹੀਂ ਤੁਹਾਨੂੰ। ਅੱਛਾ ਠੀਕ ਹੈ, ਠੀਕ ਹੈ, ਠੀਕ ਹੈ
ਅਤੇ ਇਹ ਆਪਣੀ ਏਜ ਦੇ ਹਿਸਾਬ ਨਾਲ ਬਿਲਕੁਲ ਜਿਹੜੀ BMI ਹੈ ਮੇਰੀ, ਬੋਡੀ ਮਾਸ ਇੰਡੈਕਸ, ਉਹ ਵੀ ਬਿਲਕੁਲ ਜ਼ਬਰਦਸਤ ਆ।
ਜੀ, ਸਹੀ। ਅੱਛਾ,
ਫਿਰ ਵੀ ਵਿਆਹ ਸ਼ਾਦੀਆਂ ਜਾਂਦੇ ਹਾਂ, ਕੰਢੀ 'ਚ ਘੁੰਮਦੇ ਹਾਂ, ਕਿਤੇ ਨਾ ਕਿਤੇ ਕੋਈ ਚੀਜ਼ਾਂ ਵੱਧ ਘੱਟ ਖਾ ਜਾਂਦੀਆਂ।
ਹੋ ਜਾਂਦੀ ਆ।
ਉਹਦੇ ਵਾਸਤੇ ਮੈਂ ਇੱਕ ਦੇਸੀ ਚੂਰਨ ਬਣਾਇਆ, ਉਹਦਾ ਨੁਸਖਾ ਤੁਹਾਨੂੰ ਫਿਰ ਕਿਤੇ ਸ਼ੇਅਰ ਕਰੂੰਗਾ।
ਚਲੋ ਠੀਕ ਹੈ, ਨਹੀਂ ਬਹੁਤ ਵਧੀਆ, ਬਹੁਤ ਵਧੀਆ।
ਪਰ ਇਹ ਸੁਹਾਂਜਣੇ ਦੀ ਚਾਹ ਇਹ ਪੀ ਕੇ ਪਹਿਲਾਂ ਹੁਣ ਤੁਸੀਂ ਦੱਸੋ।
ਹਾਂ ਲਓ ਜੀ ਲਓ, ਬਿਲਕੁਲ। ਵਾਹ, ਕਿਆ ਬਾਤਾਂ। ਜੋ ਚੀਜ਼ ਕੋਈ ਸਵਾਦ ਲੱਗਦੀ ਹੈ ਨਾ, ਜਿਹੜੀ ਰੂਹ ਨੂੰ ਸਕੂਨ ਪਹੁੰਚਾਉਂਦੀ ਆ, ਉਹਦੇ ਨਾਲ ਮੇਰੀਆਂ ਮੈਂ ਤਾਂ ਅੱਖਾਂ ਬੰਦ ਹੋ ਜਾਂਦੀਆਂ ਮੇਰੀਆਂ ਜਦੋਂ ਇਦਾਂ।
ਹਾਂ ਹਾਂ, ਮੈਂ ਤਾਂ ਸਹੀ ਗੱਲ ਹੈ, ਸਹੀ ਗੱਲ ਹੈ, ਬਿਲਕੁਲ ਸਹੀ ਗੱਲ ਹੈ ਭਾਜੀ।
ਠੀਕ ਹੈ ਜੀ। ਦੇਖੋ ਸਾਡੇ ਵੀ ਉਹ ਸਾਰੇ ਸੋਚਦੇ ਹੋਣੇ ਖੁਦ ਹੀ ਮਜ਼ਾ ਲਈ ਜਾਂਦੇ ਆ, ਸਾਨੂੰ ਵੀ ਦੇ ਦਿਓ ਮਜ਼ੇ।
ਹਾਂਜੀ,
ਕੋਈ ਨਹੀਂ, ਤੁਸੀਂ ਇੱਥੇ ਆਓ, ਘੁੰਮਣ ਆਓ ਤੇ ਹਾਂ ਬਿਲਕੁਲ ਬਿਲਕੁਲ ਪਲਾਈ ਜਾਏਗੀ।
ਤੁਹਾਨੂੰ ਪਿਲਾਵਾਂਗੇ,
ਤੇ ਦੂਜੀ ਗੱਲ, ਸੁਹਾਂਜਣਾ ਆਮ ਮਿਲ ਜਾਂਦਾ ਮੇਰੇ ਹਿਸਾਬ ਨਾਲ ਦੁਕਾਨਾਂ ਤੋਂ ਵੀ ਜਾਂ?
ਮਿਲ ਜਾਂਦਾ ਨਹੀਂ ਆਮ ਦੁਕਾਨਾਂ ਤੋਂ ਤਾਂ ਨਹੀਂ ਮਿਲਣਾ, ਉੱਥੋਂ ਸੁੱਕਾ ਮਿਲਣਾ।
ਹਾਂਜੀ।
ਜੇ ਫਰੈਸ਼ ਲੀਵਸ ਦੀ ਬਣਾਉਂਗੇ ਤਾਂ ਹੋਰ ਜ਼ਿਆਦਾ ਵਧੀਆ ਜੀ। ਆਪਾਂ ਫਰੈਸ਼ ਲੀਵਸ ਬਣਾਉਂਦੇ ਹਾਂ।
ਤੇ ਸਾਨੂੰ ਇਹਦਾ ਸੁਹਾਂਜਣਾ ਕਿੱਥੋਂ ਮਿਲ ਸਕਦਾ ਇਹ?
ਇਹ ਜਦੋਂ ਸਾਡਾ ਹੁਣ ਜੀ ਰੇਨੀ ਸੀਜ਼ਨ ਆਉਣਾ, ਰੇਨੀ ਸੀਜ਼ਨ ਦੇ ਵਿੱਚ ਤੁਸੀਂ ਜਿੰਨੇ ਵੀ ਬੂਟੇ ਚਾਹੀਦੇ ਹੋਏ ਹੁਸ਼ਿਆਰਪੁਰ ਦੇ ਵਿੱਚ, ਅਸੀਂ ਜੰਗਲਾਤ ਦੇ ਨਾਲ ਜਿੱਦਾਂ ਟਾਈ ਅਪ ਕੀਤਾ, ਸਾਡੀ ਸੰਸਥਾ ਮਿਸ਼ਨ K3 ਆ, ਸਾਨੂੰ ਜੰਗਲਾਤ ਦੀਆਂ ਨਰਸਰੀਆਂ ਤੋਂ ਜਾਂ ਹਲਕੀ ਫੁਲਕੀ ਕੋਸਟ ਦੇ ਕੇ ਜਾਂ ਆਲਮੋਸਟ ਜੇ ਪ੍ਰੋਜੈਕਟ ਆ ਗਿਆ ਸਰਕਾਰ ਦਾ ਫਿਰ ਫ੍ਰੀ ਮਿਲ ਜਾਂਦਾ ਜੀ।
ਜੀ। ਹੂੰ ਹੂੰ ਜੀ, ਠੀਕ ਹੈ ਜੀ, ਠੀਕ ਆ।
ਅਤੇ ਉਹ ਬੂਟੇ ਆਪਾਂ ਆਪਣਾ ਇੱਕ ਇੱਕ ਬੂਟਾ ਘਰਾਂ 'ਚ ਸੁਹਾਂਜਣੇ ਦਾ ਜ਼ਰੂਰ ਲਾਈਏ ਜੀ।
ਅੱਛਾ ਜੀ। ਤੇ ਤੁਹਾਡੇ ਨਾਲ ਕੰਟੈਕਟ ਕਰ ਲੈਣ ਵਿਊਅਰਸ, ਹੈ ਨਾ?
ਮੇਰੇ ਨਾਲ ਕੰਟੈਕਟ ਕਰਨ ਮੈਂ ਦੱਸ ਦੂੰਗਾ ਜੀ। ਬਾਕੀ ਜਿੱਥੇ ਵੀ ਤੁਸੀਂ ਹੈਗੇ ਪੰਜਾਬ ਦੇ ਵਿੱਚ, ਉੱਥੇ ਜਿਹੜਾ ਜੰਗਲਾਤ ਵਿਭਾਗ ਆ, ਪੰਜਾਬ ਦੀ ਸਕੀਮ ਆਉਂਦੀ ਆ, ਆਪਾਂ ਆਨਲਾਈਨ ਦੱਸ ਵੀ ਦੇਵਾਂਗੇ ਕਦੋਂ ਸਕੀਮ ਆਈ ਆ।
ਠੀਕ ਆ, ਠੀਕ ਆ, ਠੀਕ ਆ।
ਅਤੇ ਉਸ ਵੇਲੇ ਤੁਸੀਂ ਫ੍ਰੀ ਆਫ ਕੋਸਟ ਜੰਗਲਾਤ ਦੀਆਂ ਨਰਸਰੀਆਂ ਤੋਂ, ਜਾਂ ਵੱਧ ਤੋਂ ਵੱਧ ਜੇ ਪੈਸੇ ਵੀ ਲੈਣਗੇ ਤਾਂ 10-20 ਰੁਪਏ ਦਾ ਪਰਮਿਟ ਹੁੰਦਾ, ਕੁਛ ਵੀ ਨਹੀਂ ਹੈਗਾ।
ਆਪੇ ਤਾਂ ਕੁਛ ਵੀ ਨਹੀਂ ਦੱਸੋ।
ਅਤੇ ਇਹ ਜਿਹੜਾ ਬੂਟਾ ਤੁਸੀਂ ਲਾਓ ਅਤੇ ਚਾਹ ਦਾ ਜਿਹੜਾ ਇਹ ਆਨੰਦ ਵਾ, ਇਹ ਜ਼ਰੂਰ ਲਓ।
ਹੂੰ ਹੂੰ
ਬਾਕੀ ਤੁਸੀਂ ਜੰਗਲ 'ਚ ਆਉਂਗੇ ਤਾਂ ਮੈਂ ਤੁਹਾਨੂੰ ਚਾਹ ਜਿਹੜੀ ਇਹ ਆਪਾਂ ਜ਼ਰੂਰ ਪਿਲਾਵਾਂਗੇ ਅਤੇ ਤੁਸੀਂ ਵੀ ਇਹਦਾ ਆਨੰਦ ਲਓਗੇ।
ਕਿਆ ਬਾਤਾਂ,
ਔਰ ਜਦੋਂ ਇਹ ਚਾਹ ਅੰਦਰੋਂ ਜਾਂਦੀ ਨਾ ਜੀ, ਇਹ ਗਲੇ ਤੋਂ ਉਤਰ ਕੇ ਤੁਹਾਨੂੰ ਐਂ ਲੱਗਦਾ ਵੀ ਚਾਹ ਨਹੀਂ, ਇੱਕ ਟੌਨਿਕ ਜਾ ਰਿਹਾ ਅੰਦਰ।
ਮਜ਼ਾ ਵੀ ਅੱਜ ਤੋਂ ਦੂਜੀ ਚਾਹ ਬੰਦ, ਕਾਲੀ ਚਾਹ ਬੰਦ, ਜਿਹਦੇ ਵਿੱਚ ਆਪਾਂ ਦੁੱਧ ਪਾਉਂਦੇ ਉਹ ਵਾਲੀ ਚਾਹ ਬੰਦ, ਸੁਹਾਂਜਣਾ ਵਾਲੀ ਚਾਹ ਪੀਣੀ ਕਰਨੀ ਆ।
ਕਿਆ ਬਾਤ ਹੈ। ਤੇ ਮੈਨੂੰ ਲੱਗਦਾ ਮੇਰੇ ਲਈ ਇਸ ਤੋਂ ਵਧੀਆ ਗਿਫਟ ਕੋਈ ਨਹੀਂ ਵੀ ਤੁਸੀਂ ਜੰਗਲ ਦੇ ਵਿੱਚ ਆ ਕੇ ਪਹਿਲੀ ਸਾਈਡ 'ਚ ਐਡੀ ਵੱਡੀ ਆਦਤ ਨੂੰ ਬਦਲਣ ਦਾ ਜਿਹੜਾ ਨਿਸ਼ਚੈ ਕਰ ਲਿਆ।
ਬਿਲਕੁਲ ਬਿਲਕੁਲ, ਇਹ ਮੇਰਾ ਨਿਸ਼ਚੈ ਆ, ਪ੍ਰਣ ਆ ਜੀ ਮੇਰਾ ਬਿਲਕੁਲ। ਚਾਹੇ ਮੈਨੂੰ ਬਾਹਰ ਗਏ ਨੂੰ ਕੋਈ ਆਫਰ ਵੀ ਕਰੂਗਾ, ਮੈਂ ਉਹ ਨਹੀਂ ਪੀਣੀ ਹੈਗੀ ਬਿਲਕੁਲ ਵੀ, ਕਿਉਂਕਿ ਮੈਂ ਇੱਕ ਮਹੀਨਾ ਇੱਕ ਵਾਰੀ ਛੱਡੀ ਵੀ ਸੀ ਉਹ, ਪਰ ਕਦੀ ਆਫਰ ਹੋ ਜਾਂਦੀ ਆ, ਰਿਪਲੇਸਮੈਂਟ ਨਹੀਂ।
ਕਿਆ ਬਾਤ ਹੈ, ਬਹੁਤ ਵਧੀਆ sir, hats off to you, ਬਹੁਤ ਵਧੀਆ। ਹਾਂ, ਪਰ ਬੰਦੇ ਕੋਲ ਰਿਪਲੇਸਮੈਂਟ ਨਹੀਂ ਹੁੰਦੀ।
ਮੈਂ ਆਪਣਾ ਪਾਊਡਰ ਨਾਲ ਲੈ ਜਾਣਾ, ਫੜੋ ਜੀ ਮੇਰਾ ਬਣਾ ਦਿਓ, ਮੇਰੀ ਚਾਹ ਬਣਾ ਦਿਓ, ਇੰਨਾ ਬਣਾਇਓ ਚਾਹ ਵਾਲੀ, ਬਸ ਮੇਰੀ ਵੱਖਰੀ ਬਣਾਉਣੀ ਆ, ਬਸ
ਮੇਰਾ ਬਣਾ ਦੇ ਬਸ ਬਸ, ਬਿਲਕੁਲ ਠੀਕ ਹੈ, ਬਿਲਕੁਲ। ਨਾਲੇ ਮੋਰਿੰਗਾ ਦੀ ਚਾਹ ਦਾ ਕੁਦਰਤ ਦਾ ਪ੍ਰਚਾਰ ਹੋ।
ਬਸ ਬਸ ਬਸ, ਬਿਲਕੁਲ ਬਿਲਕੁਲ, ਇਹ ਪੱਕਾ।
ਕਿਆ ਬਾਤ।
ਕਿਉਂਕਿ ਜੋ ਸਿਹਤ ਦੇ ਬੈਨੀਫਿਟ ਸਰ ਨੂੰ ਹੋਏ ਆ ਪਿਛਲੇ 7-8 ਸਾਲਾਂ ਦੇ ਵਿੱਚ, ਉਹ ਮੈਂ ਵੀ ਚਾਹੁੰਦਾ ਵੀ ਸਾਡੀਆਂ ਕੁਝ ਛੋਟੀ ਮੋਟੀ ਜਿੱਦਾਂ ਕੋਲੈਸਟਰੋਲ ਹਲਕਾ ਫੁਲਕਾ ਵਧਿਆ ਆ ਜਾਂ ਠੀਕ ਆ।
ਆਹ ਹੱਡੀਆਂ ਦੇ ਵਿੱਚੋਂ ਜਿਹੜੀਆਂ ਕੜਕੜ ਦੀਆਂ ਆਵਾਜ਼ਾਂ ਆਉਂਦੀਆਂ ਵੀ ਖਤਮ ਹੋ ਜਾਂਦੀਆਂ ਜੀ।
ਹਾਂਜੀ ਬਿਲਕੁਲ। ਕਿਆ ਬਾਤਾਂ। ਚਲੋ ਮੈਂ ਸਾਰੇ ਵੀ ਉਸ ਨੂੰ ਕਹਿੰਦਾ ਤੁਸੀਂ ਵੀ ਜ਼ਰੂਰ ਅਜਮਾਇਓ ਇਸ ਚੀਜ਼ ਨੂੰ, ਤੁਸੀਂ 2, 3, 4 ਮਹੀਨੇ ਪੀ ਕੇ ਦੇਖੋ, ਫਿਰ ਤੁਹਾਨੂੰ ਅਸਰ ਪਤਾ ਲੱਗੇਗਾ ਜਿੱਦਾਂ ਸਰ ਨੇ ਦੱਸਿਆ।
ਹਾਂ ਬਿਲਕੁਲ।
ਠੀਕ ਹੈ ਜੀ, ਚਲੋ ਆਪਾਂ ਹੋਰ ਪੀਵਾਂਗੇ।
ਮਤਲਬ ਨਾਲੇ ਇਹਦਾ ਹੋਰ ਵੀ ਫਾਇਦਾ ਇਹ ਆ, ਇਹਦੇ ਭਾਵੇਂ ਤੁਸੀਂ 4 ਕੱਪ ਪੀ ਲਓ ਜੀ ਔਰ ਨਾਲ ਹੀ ਰੋਟੀ ਖਾ ਲਓ, ਇਹ ਵੀ ਕਹਿੰਦੇ ਆਪਾਂ, ਇਹ ਵੀ ਜ਼ਰੂਰੀ ਆ, ਕਿਉਂਕਿ ਆਮ ਚਾਹ ਪੀ ਕੇ ਤਾਂ ਢਿੱਡ ਆਫਰ ਜਾਂਦਾ, ਕਿਉਂ ਗੈਸ ਬਣਦੀ ਆ,
ਜੀ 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 ਜੀ, ਹਾਂ ਇਹ ਵੀ ਜ਼ਰੂਰੀ ਆ। ਜੀ ਜੀ ਬਿਲਕੁਲ, ਹਾਂ ਹਾਂ ਬਿਲਕੁਲ। ਆ ਦੇਖੋ ਇੱਕ ਕੱਪ ਪੀਤਾ ਪਤਾ ਹੀ ਨਹੀਂ ਲੱਗਾ।
ਪਤਾ ਨਹੀਂ। ਔਰ ਦੂਜੀ ਜਿਹੜੀ ਸਭ ਤੋਂ ਵੱਡੀ ਚੀਜ਼ ਆ, ਜਦੋਂ ਤੁਸੀਂ ਦੁੱਧ ਵਾਲੀ ਚਾਹ ਅਮਨਦੀਪ ਜੀ ਆਪਾਂ ਪੀਂਦੇ ਆ, ਤੁਸੀਂ ਕਦੀ ਦੇਖਿਆ ਹੋਵੇ ਜਿੱਦਾਂ ਦੁੱਧ ਵਾਲੀ ਚਾਹ ਦਾ ਕੱਪ ਪੀਤਾ ਨਾਲ ਹੀ ਭੁੱਖ ਮਰ ਜਾਂਦੀ ਆ।
ਇੱਦਾਂ ਹੀ ਹੁੰਦਾ ਜੀ ਬਿਲਕੁਲ।
ਉਹ ਐਦਾਂ ਕਿੱਦਾਂ ਹੋ ਗਿਆ ਵੀ ਦੁੱਧ ਵਾਲੀ ਚਾਹ ਨਾਲ ਇੰਨੀ ਭੁੱਖ ਲੱਗੀ ਸੀ ਮਿਟ ਗਈ?
ਜੀ ਜੀ ਜੀ,
ਭੁੱਖ ਨਹੀਂ ਮਿਟੀ, ਉਹ ਅੰਦਰਲੇ ਪਾਸੇ ਗੈਸ ਦਾ ਬਲਾਸਟ ਹੁੰਦਾ ਜਦੋਂ ਚਾਹ ਅੰਦਰ ਜਾਂਦੀ ਆ, ਕਿਉਂਕਿ ਸਾਰਾ ਕੁਝ ਤਾਂ ਮਿਸਮੈਚ ਆ।
ਜੀ ਜੀ ਜੀ, ਹੂੰ ਹੂੰ ਹੂੰ,
ਉਹ ਜਿਹੜੀ ਪੱਤੀ ਆ ਉਹ ਦੁੱਧ ਦੇ ਨਾਲ ਪੱਤੀ ਦਾ ਮਿਸਮੈਚ ਆ ਜੀ, ਠੀਕ ਹੈ ਨਾ ਜੀ।
ਬਿਲਕੁਲ ਬਿਲਕੁਲ
ਤੇ ਉਹ ਜਦੋਂ ਅੰਦਰ ਜਾਂਦਾ ਬਲਾਸਟ ਹੁੰਦਾ, ਢਿੱਡ ਸਾਡਾ ਆਫਰ ਜਾਂਦਾ, ਸਾਨੂੰ ਲੱਗਦਾ ਕਿ ਭੁੱਖ ਮਰ ਗਈ।
ਜੀ।
ਤੇ ਇਹ ਚਾਹ ਦਾ ਅਮਨਦੀਪ ਜੀ ਇੰਨਾ ਯਾਨੀ ਕਿ ਬੈਨੀਫਿਟ ਆ, ਔਰ ਤੁਹਾਨੂੰ ਸਾਰਿਆਂ ਨੂੰ ਪਹਿਲੀ ਵਾਰ 'ਚ ਬੈਨੀਫਿਟ ਪਤਾ ਲੱਗੂਗਾ ਵੀ ਇਹ ਚਾਹ ਦੇ 2 ਕੱਪ ਪੀ ਕੇ ਵੀ ਤੁਸੀਂ ਭਰ ਪੇਟ ਰੋਟੀ ਖਾਓਗੇ, ਇੰਨਾ ਭੁੱਖ ਵੱਧਦੀ ਆ।
ਇੱਕ ਗੱਲ ਦੱਸਾਂ ਤੁਹਾਨੂੰ, ਕਦੀ ਤੁਸੀਂ ਬਾਹਰੋਂ ਪਕੌੜੇ ਖਾਂਦੇ ਆ ਮੰਨ ਲਓ, ਪਕੌੜਿਆਂ ਤੋਂ ਬਾਅਦ ਜਿਹੜੀ ਨਾਰਮਲ ਚਾਹ ਪੀਂਦੇ ਆ ਆਪਾਂ, ਕਾਲੀ ਚਾਹ ਦੁੱਧ ਵਾਲੀ, ਜੇ ਉਹ ਪਕੌੜਿਆਂ ਤੋਂ ਬਾਅਦ ਤਲੀ ਚੀਜ਼ ਤੋਂ ਬਾਅਦ ਉਹਨੂੰ ਪੀ ਲਓ ਤਾਂ ਢਿੱਡ ਏਡੀ ਬੁਰੀ ਤਰ੍ਹਾਂ ਨਾਲ ਫੁੱਲ ਜਾਂਦਾ, ਬੁਰੀ ਹਾਲਤ ਹੋ ਜਾਂਦੀ, ਬੰਦਾ ਕਹਿੰਦਾ ਯਾਰ ਕਿੱਥੇ ਘੁੰਮਦਾ ਫਿਰਦਾ ਬੰਦਾ ਹੈ।
ਹਾਂਜੀ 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 ਹਾਂਜੀ, ਕਾਲੀ ਚਾਹ ਜੀ ਜੀ ਪੀ ਲਓ, ਹਾਂ ਆਫਰ ਜਾਂਦਾ ਜੀ, ਹਾਂ ਕਿੱਥੇ ਫਸ ਗਏ, ਔਖੇ ਔਖੇ ਸਾਹ ਲੈਂਦਾ ਫਿਰ।
ਮੈਨੂੰ ਲੱਗਦਾ ਵੀ ਇਹਨੂੰ ਚਾਹ ਨੂੰ ਜੇ ਪਕੌੜਿਆਂ ਤੋਂ ਬਾਅਦ ਪੀਤਾ ਜਾਵੇ ਤਾਂ ਪਕੌੜੇ ਖਾਦੇ ਵੀ ਤਾਂ ਪਚ ਜਾਣੇ।
ਹਾਂ ਨਹੀਂ, ਪਕੌੜਿਆਂ ਤੋਂ ਬਾਅਦ ਤਾਂ ਪਚਣੇ ਆ, ਇਹਦੇ ਪਹਿਲਾਂ ਤੁਸੀਂ 2 ਦੀ ਜਗ੍ਹਾ 3 ਕੱਪ ਪੀ ਲਓ, ਪਕੌੜਿਆਂ ਦੀ ਭੁੱਖ ਹੋਰ ਲੱਗ ਜਾਊ।
ਹਾਂ ਹਾਂ, ਅੱਛਾ ਚਲੋ
ਯਾਨੀ ਕਿ ਇਹ ਇਸ ਚੀਜ਼ ਦੀ ਗਰੰਟੀ ਆ, ਜਾਂ ਕਹਿ ਲਓ ਇਸ ਚੀਜ਼ ਦਾ ਪ੍ਰਮਾਣ ਆ ਵੀ ਇਹ ਚਾਹ ਪੀ ਕੇ ਤੁਹਾਡੀ ਭੁੱਖ ਨਹੀਂ ਮਰਦੀ, it means ਇਹ ਤੁਹਾਡੀ ਸਿਹਤ ਵਾਸਤੇ ਸਹੀ ਆ, ਅੰਦਰ ਗੈਸ ਨਹੀਂ ਬਣਨੀ, ਕਿਉਂਕਿ ਜੇ ਅੰਦਰ ਗੈਸ ਬਣਨੀ ਸ਼ੁਰੂ ਹੋ ਗਈ ਸਾਡੇ ਸਰੀਰ ਦਾ ਭੱਠਾ ਬੈਠਣਾ ਸ਼ੁਰੂ ਹੋ ਜਾਣਾ।
ਵਾਹ। ਸੁਹਾਂਜਣਾ ਦਾ ਬੂਟਾ ਖੁਸ਼ ਹੋ ਗਿਆ ਹੋਣਾ,
ਹਾਂ, ਅੱਜ ਕੁਦਰਤ ਖੁਸ਼ ਹੋ ਗਈ ਆ ਤੇ ਕੁਦਰਤ ਦਾ ਜਿਹੜਾ ਮੈਸੇਜ ਆ, ਸੁਨੇਹਾ ਆ, ਮੇਰੇ ਬੱਚਿਆਂ ਤੱਕ ਜਾ ਰਿਹਾ।
ਕੁਦਰਤ ਖੁਸ਼ ਹੋ ਗਈ। ਠੀਕ ਹੈ ਜੀ, ਨੈਕਸਟ ਵਲੌਗ ਵਿੱਚ ਅਸੀਂ ਮਿਲਾਂਗੇ ਬਹੁਤ ਹੀ ਜਲਦ ਕੁਝ ਹੋਰ ਨਵੀਂ ਇਨਫੋਰਮੇਸ਼ਨ, ਨਵੀਂ ਜਾਣਕਾਰੀ ਦੇ ਨਾਲ। ਠੀਕ ਹੈ ਜੀ, ਟੇਕ ਕੇਅਰ, ਬਾਏ ਬਾਏ, ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ।